ਕਾਲਿਆਂ ਕੰਮਾਂ ਦੀ ਇਹ ਕਾਲੀ ਦੁਨੀਆ, ਐਵੇਂ ਤਾਂ ਨਹੀਂ Gangland ਕਹਿੰਦੇ ਸੋਹਣੀਏ।
ਕਾਲੇ ਕੰਮਾਂ ਦੀ ਇਹ ਕਾਲੀ ਦੁਨੀਆ, ਐਵੇਂ ਤਾਂ ਨੀ Gangland ਕਹਿੰਦੇ ਸੋਹਣੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Gangland ਫਿਲਮ ਦਾ Tittle Track ਰਿਲੀਜ਼ ਹੋ ਚੁੱਕਿਆ ਹੈ। ਇਸ Tittle Track ਨੂੰ ਗਾਇਆ Mizaaj ਔਰ ਦੀਪ ਜੰਡੂ ਨੇ। ਜੇਕਰ ਲਿਰਿਕਸ ਦੀ ਗੱਲ ਕਰੀਏ ਤਾਂ ਜਿਹੜੇ ਲਿਰਿਕਸ ਨੇ ਉਹ ਵੀ ਲਿਖੇ ਨੇ ਪ੍ਰਿੰਸ ਭੁੱਲਰ ਔਰ Mizaaj ਨੇ। ਔਰ ਜੇਕਰ ਗੱਲ ਕਰੀਏ ਮਿਊਜ਼ਿਕ ਦੀ ਤਾਂ ਮਿਊਜ਼ਿਕ ਹੈ ਦੀਪ ਜੰਡੂ ਦਾ ਔਰ ਸਾਡੇ Jalandhar ਦੀ ਸ਼ਾਨ ਮੁੰਡਾ Mizaaj. ਸੋ ਉਹਨਾਂ ਨੇ ਇਹ ਜਿਹੜਾ Tittle Track ਗਾਇਆ, ਨਾਲ ਦੀਪ ਜੰਡੂ ਨੇ ਸਾਥ ਦਿੱਤਾ ਹੈ। ਸੋ ਕਮਾਲ ਦਾ Tittle Track ਹੈ। Gangland ਫਿਲਮ ਜੋ ਕਿ ਸਿਨੇਮਾ ਘਰਾਂ ਦੇ ਵਿੱਚ 25 ਅਪ੍ਰੈਲ ਨੂੰ ਲੱਗਣ ਜਾ ਰਹੀ ਹੈ, ਉਸ ਦਾ title track city Gangland release ਹੋ ਚੁੱਕਾ ਹੈ। ਕਾਫੀ ਕਮਾਲ ਦਾ ਟਰੈਕ ਹੈ, ਜੇਕਰ ਤੁਸੀਂ ਨਹੀਂ ਸੁਣਿਆ ਤਾਂ ਇੱਕ ਵਾਰ ਜ਼ਰੂਰ ਸੁਣਿਓ। ਜੇਕਰ ਫਿਲਮ ਦੀ ਗੱਲ ਕਰੀਏ, ਫਿਲਮ ਦੇ ਵਿੱਚ ਲੀਡ ਤੇ ਜੋ ਨਜ਼ਰ ਆਉਣ ਵਾਲੇ ਨੇ, ਫਿਲਮ ਦੇ ਵਿੱਚ ਹਰਫ ਚੀਮਾ, ਵੱਡਾ ਗਰੇਵਾਲ, ਸਿੱਪੀ ਗਿੱਲ, ਧੀਰਜ ਕੁਮਾਰ, ਨਿਸ਼ਾਨ ਭੁੱਲਰ, ਡੈਵੀ ਗਰੇਵਾਲ, ਕੁਲ ਸਿੱਧੂ, ਹੋਰ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਔਰ ਜੋ Tittle Track ਹੈ ਸਿਟੀ Gangland ਰਿਲੀਜ਼ ਹੋ ਚੁੱਕਿਆ ਹੈ। ਇਸ Tittle Track ਨੂੰ ਇੱਕ ਵਾਰ ਫਿਰ ਦੱਸ ਦਈਏ, ਗਾਇਆ ਹੈ Mizaaj ਨੇ ਔਰ ਦੀਪ ਜੰਡੂ ਨੇ। ਮਿਊਜ਼ਿਕ ਹੈ ਦੀਪ ਜੰਡੂ ਦਾ ਔਰ ਲਿਖਿਆ ਹੈ ਪ੍ਰਿੰਸ ਭੁੱਲਰ ਔਰ Mizaaj ਨੇ। ਬਹੁਤ ਵਧੀਆ ਟਰੈਕ ਹੈ। ਸੋ ਜੇਕਰ ਗੱਲ ਕਰੀਏ, ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਕੇਵੀ ਢਿੱਲੋਂ ਨੇ। ਸੋ 25 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਵਾਲੀ ਹੈ। ਸੋ ਸਾਰਿਆਂ ਨੇ ਜਾ ਕੇ ਫਿਲਮ ਜ਼ਰੂਰ ਦੇਖਣੀ ਹੈ ਔਰ ਜੇਕਰ ਤੁਹਾਨੂੰ ਇਹ Tittle Track ਵਧੀਆ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕਾਲਿਆਂ ਕੰਮਾਂ ਦੀ ਇਹ ਕਾਲੀ ਦੁਨੀਆ, ਐਵੇਂ ਤਾਂ ਨਹੀਂ Gangland ਕਹਿੰਦੇ ਸੋਹਣੀਏ।
ਕਾਲੇ ਕੰਮਾਂ ਦੀ ਇਹ ਕਾਲੀ ਦੁਨੀਆ, ਐਵੇਂ ਤਾਂ ਨੀ Gangland ਕਹਿੰਦੇ ਸੋਹਣੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Gangland ਫਿਲਮ ਦਾ Tittle Track ਰਿਲੀਜ਼ ਹੋ ਚੁੱਕਿਆ ਹੈ। ਇਸ Tittle Track ਨੂੰ ਗਾਇਆ Mizaaj ਔਰ ਦੀਪ ਜੰਡੂ ਨੇ। ਜੇਕਰ ਲਿਰਿਕਸ ਦੀ ਗੱਲ ਕਰੀਏ ਤਾਂ ਜਿਹੜੇ ਲਿਰਿਕਸ ਨੇ ਉਹ ਵੀ ਲਿਖੇ ਨੇ ਪ੍ਰਿੰਸ ਭੁੱਲਰ ਔਰ Mizaaj ਨੇ। ਔਰ ਜੇਕਰ ਗੱਲ ਕਰੀਏ ਮਿਊਜ਼ਿਕ ਦੀ ਤਾਂ ਮਿਊਜ਼ਿਕ ਹੈ ਦੀਪ ਜੰਡੂ ਦਾ ਔਰ ਸਾਡੇ Jalandhar ਦੀ ਸ਼ਾਨ ਮੁੰਡਾ Mizaaj. ਸੋ ਉਹਨਾਂ ਨੇ ਇਹ ਜਿਹੜਾ Tittle Track ਗਾਇਆ, ਨਾਲ ਦੀਪ ਜੰਡੂ ਨੇ ਸਾਥ ਦਿੱਤਾ ਹੈ। ਸੋ ਕਮਾਲ ਦਾ Tittle Track ਹੈ। Gangland ਫਿਲਮ ਜੋ ਕਿ ਸਿਨੇਮਾ ਘਰਾਂ ਦੇ ਵਿੱਚ 25 ਅਪ੍ਰੈਲ ਨੂੰ ਲੱਗਣ ਜਾ ਰਹੀ ਹੈ, ਉਸ ਦਾ title track city Gangland release ਹੋ ਚੁੱਕਾ ਹੈ। ਕਾਫੀ ਕਮਾਲ ਦਾ ਟਰੈਕ ਹੈ, ਜੇਕਰ ਤੁਸੀਂ ਨਹੀਂ ਸੁਣਿਆ ਤਾਂ ਇੱਕ ਵਾਰ ਜ਼ਰੂਰ ਸੁਣਿਓ। ਜੇਕਰ ਫਿਲਮ ਦੀ ਗੱਲ ਕਰੀਏ, ਫਿਲਮ ਦੇ ਵਿੱਚ ਲੀਡ ਤੇ ਜੋ ਨਜ਼ਰ ਆਉਣ ਵਾਲੇ ਨੇ, ਫਿਲਮ ਦੇ ਵਿੱਚ ਹਰਫ ਚੀਮਾ, ਵੱਡਾ ਗਰੇਵਾਲ, ਸਿੱਪੀ ਗਿੱਲ, ਧੀਰਜ ਕੁਮਾਰ, ਨਿਸ਼ਾਨ ਭੁੱਲਰ, ਡੈਵੀ ਗਰੇਵਾਲ, ਕੁਲ ਸਿੱਧੂ, ਹੋਰ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਔਰ ਜੋ Tittle Track ਹੈ ਸਿਟੀ Gangland ਰਿਲੀਜ਼ ਹੋ ਚੁੱਕਿਆ ਹੈ। ਇਸ Tittle Track ਨੂੰ ਇੱਕ ਵਾਰ ਫਿਰ ਦੱਸ ਦਈਏ, ਗਾਇਆ ਹੈ Mizaaj ਨੇ ਔਰ ਦੀਪ ਜੰਡੂ ਨੇ। ਮਿਊਜ਼ਿਕ ਹੈ ਦੀਪ ਜੰਡੂ ਦਾ ਔਰ ਲਿਖਿਆ ਹੈ ਪ੍ਰਿੰਸ ਭੁੱਲਰ ਔਰ Mizaaj ਨੇ। ਬਹੁਤ ਵਧੀਆ ਟਰੈਕ ਹੈ। ਸੋ ਜੇਕਰ ਗੱਲ ਕਰੀਏ, ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਕੇਵੀ ਢਿੱਲੋਂ ਨੇ। ਸੋ 25 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਵਾਲੀ ਹੈ। ਸੋ ਸਾਰਿਆਂ ਨੇ ਜਾ ਕੇ ਫਿਲਮ ਜ਼ਰੂਰ ਦੇਖਣੀ ਹੈ ਔਰ ਜੇਕਰ ਤੁਹਾਨੂੰ ਇਹ Tittle Track ਵਧੀਆ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।